ਹਾਂਜੀ, ਸਤਿ ਸ਼੍ਰੀ ਅਕਾਲ ਸੱਜਣੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਜੀ। ਅਸੀਂ ਅੱਜ ਪਿੰਡ ਤਖਾਨ ਵੱਧ ਦੇ ਪਹੁੰਚੇ ਆ ਜੀ, ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ ਜੀ। ਬਾਈ ਜੋਬਨ ਕੋਲੇ ਪਹੁੰਚੇ ਆ। ਦੋ ਟਰੈਕਟਰ ਦੇ ਸਕਦੇ ਹੋ ਤੁਸੀਂ। ਫਾਰਮ ਟਰੈਕ ਸੱਠ ਇੱਧਰ ਵੀ ਖੜਾ ਜੀ, ਆਹ ਵੀ ਫਾਰਮ ਟਰੈਕ ਸੱਠ ਹੈ ਜੀ। ਟਰੈਕਟਰ ਇੱਕ ਵਾਰੀ ਦੇਖ ਲਓ ਤੁਸੀਂ, ਕੰਡੀਸ਼ਨ ਤੇ ਬਿਲਕੁਲ ਓਕੇ ਹੈ ਜੀ, ਸ਼ੋਰੂਮ ਕੰਡੀਸ਼ਨ ਟਰੈਕਟਰ ਆ। ਬਾਕੀ ਦੀ ਆਪਾਂ ਜਾਣਕਾਰੀ ਸਾਰੀ ਬਾਈ ਜੋਬਨ ਤੋਂ ਲਵਾਂਗੇ। ਕੀ ਹਾਲ ਆ ਬਾਈ ਜੀ?
ਕੀ ਹਾਲ ਹੈ?
ਹੋਰ ਠੀਕ ਠਾਕ ਹੋ?
ਹਾਂ, ਬਹੁਤ ਵਧੀਆ, ਤੁਸੀਂ ਦੱਸੋ।
ਵਧੀਆ ਵਧੀਆ ਜੀ। ਆਹ ਲਿਆਂਦੇ ਨਗੀਨੇ ਹੈ ਵੀਰੇ ਦੋ।
ਹਾਂ, ਐਲ ਟੀ ਏ ਦੋ।
ਠੀਕ ਆ, ਟਰੈਕਟਰ ਬਹੁਤ ਸਾਫ਼ ਹੈ ਨਾ?
ਹਾਂ, ਟਰੈਕਟਰ ਦੋਨੇ ਹੀ ਸੋਹਣੇ ਆ।
ਠੀਕ ਹੈ ਵੀਰੇ। ਤੇ ਆਹ ਫਾਰਮ ਟਰੈਕ ਸੱਠ ਆ ਵੀਰੇ, ਤੇ ਸੁਪਰ ਮੈਕਸ ਆ ਨਾ?
ਹਾਂ, ਸੁਪਰ ਮੈਕਸ। ਹਾਂ।
ਠੀਕ ਆ, ਕਿੰਨਾ ਮਾਡਲ ਆ ਵੀਰੇ ਇਹ?
ਇਹ ਤੇਰਾਂ ਮਾਡਲ ਆ।
ਅੱਛਾ, ਤੇਰਾਂ ਮਾਡਲ ਆ।
ਹਾਂ, ਤੇਰਾਂ ਮਾਡਲ।
ਠੀਕ ਆ ਵੀਰੇ, ਤੇ ਪਾਰਟੀ ਕਿਹੜੀ ਵੀਰੇ?
ਇਹ ਪਹਿਲੀ ਪਾਰਟੀ ਦਾ ਹੀ ਆ।
ਫਸਟ ਪਾਰਟੀ।
ਹਾਂ।
ਠੀਕ ਆ, ਟਰੈਕਟਰ ਬਹੁਤ ਸਾਫ਼ ਹੈ।
ਕੈ ਹਾਂ, ਕੈਸ਼ ਦਾ ਹੀ ਟਰੈਕਟਰ ਆ।
ਅੱਛਾ, ਕੈਸ਼ ਦਾ ਟਰੈਕਟਰ ਆ, ਠੀਕ ਆ।
ਹਾਂ।
ਤੇ ਆਹ ਬਾਡੀ ਲਾਈਨ ਦਾ ਵੀਰੇ ਓਰੀਜਨਲ ਆ ਸਾਰਾ?
ਸਾ ਸਾਰਾ ਰੀਜਨਲ ਆ ਟਰੈਕਟਰ।
ਅੱਛਾ, ਸਾਰਾ ਓਰੀਜਨਲ ਟਰੈਕਟਰ ਹੈ।
ਸਾਰਾ।
ਠੀਕ ਆ, ਆ ਜਾ ਇੱਧਰ ਦਿਖਾ ਦੇ ਵੀਰੇ।
ਅਰੇ ਨਹੀਂ ਨਹੀਂ, ਜਮਾ ਹੀ ਨਹੀਂ ਵੀਰੇ, ਸਾਰਾ ਰੀਜਨਲ ਟਰੈਕਟਰ।
ਆਹ ਮਰਾੜ ਮਰੂੜ ਵੀਰੇ, ਕੋਈ ਟੱਚਿੰਗ ਵਗੈਰਾ ਤਾਂ ਨਹੀਂ ਕੋਈ? ਠੀਕ ਆ, ਠੀਕ ਆ। ਆਹ ਰੈਮ ਰੂਮ ਦਿਖਾ ਦੇ ਬਿੰਦੂ। ਆਹ ਰੈਮ ਰੂਮ ਦੇਖ ਸਕਦੇ ਮਿੱਤਰੋ। ਤੇ ਆਹ ਬੈਕ ਸਾਈਡ ਵੀ ਹੁੱਕ ਹੁੱਕ ਦਿਖਾ ਦੇ।
ਆਹ ਹੁੱਕ ਜ ਕੱਲੀ ਹੁੱਕ ਜ਼ਰੂਰ ਕੀਤੀ ਹੈ, ਆਪਾਂ ਆਪ ਕੀਤੀ ਆ।
ਅੱਛਾ, ਆਹ ਕੀਤੀ ਆ ਹੁੱਕ।
ਕੱਲੀ ਹੁੱਕ ਬਸ, ਹੋਰ ਬਾਕੀ ਸਾਰਾ ਹੀ ਰੀਜਨਲ ਆ।
ਠੀਕ ਆ, ਠੀਕ ਆ, ਠੀਕ ਆ। ਓਕੇ, ਬਾਕੀ ਸਾਰਾ ਓਰੀਜਨਲ।
ਹਾਂ, ਸਾਰਾ।
ਠੀਕ ਆ, ਠੀਕ ਆ। ਆਹ ਰੈਮ ਰੂਮ ਵੀਰੇ ਬਹੁਤ ਸਾਫ ਪਿਆ ਅੰਦਰੋਂ ਵੀ ਹੈ।
ਹਾਂ, ਟਰੈਕਟਰ ਖੜਾ ਹੀ ਸੀਗਾ।
ਠੀਕ ਆ, ਯਾਨੀ ਕਿ ਏਜੰਸੀ ਵਾਲਾ ਕੰਮ ਹੀ ਹੈ।
ਹਾਂ, ਬੰਦੇ ਬਾਹਰ ਗਏ ਵੇ ਸੀਗੇ।
ਹੈਂ, ਠੀਕ ਆ।
ਹਾਂ।
ਲੈ ਮਿੱਤਰਾ, ਤੇ ਟਾਇਰਾਂ ਦੀ ਗੱਲ ਕਰੀਏ ਵੀਰੇ ਜੋ ਹੁਣ?
ਟਾਇਰ ਇਹਦੇ ਹੈਗੇ ਆ ਪਚਾਸੀ ਕੁ ਪੈਸੇ ਟਾਇਰ ਆ, ਪਚਾਸੀ ਨੱਬੇ ਪੈਸੇ।
ਪਚਾਸੀ ਪੈਸੇ ਟਾਇਰ ਆ ਹਨਾ? ਠੀਕ ਆ, ਇਹ ਬੀਕੇਟੀ ਦੇ ਟਾਇਰ ਹਨਾ?
ਹਾਂ, ਬੀ ਬੀ ਕੇ ਟੀ ਦੇ। ਇਹ ਚੌਦਾਂ ਚੌਦਾਂ ਵਾਲੇ ਟਾਇਰ ਆ।
ਠੀਕ ਆ, ਠੀਕ ਆ। ਚੌਦਾਂ ਦੇ ਟਾਇਰ ਆ ਹਨਾ ਇਹ?
ਹਾਂ,
ਠੀਕ ਆ। ਲਓ ਮਿੱਤਰੋ, ਕੰਪਨੀ ਦਾ ਟਾਇਰ ਆ। ਆ ਵੀ ਐਮ ਆਰ ਐਫ ਦੇ ਨਾ ਵੀਰੇ?
ਇਹ ਐਮ ਆਰ ਐਫ ਦੇ ਆ।
ਠੀਕ ਆ, ਠੀਕ ਆ। ਪੱਕੇ ਟਾਇਰ ਆ ਹਨਾ?
ਹਾਂ,
ਬਾਕੀ ਰੈਮ ਰੂਮ ਖੋਲ ਕੇ ਦਿਖਾ ਦਿਓ ਵੀਰੇ ਮਾੜਾ ਜਿਹਾ।
ਦੇਖ।
ਲੈ ਮਿੱਤਰਾ ਦਿਖਾ। ਲਓ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਸੀਡ ਹੀ ਪਿਆ ਹੈ ਵੀਰੇ। ਆ ਪੇਂਟ ਪੂੰਟ ਉਵੇਂ ਹੀ ਛੱਡਿਆ।
ਹਾਂ, ਜਮ ਸਾਰਾ ਉਵੇਂ ਰੀਜਨਲ ਹੀ ਆ ਟਰੈਕਟਰ, ਕਿਤੇ ਨਹੀਂ ਆਪ।
ਠੀਕ ਆ, ਓਰੀਜਨਲ ਹੀ ਆ। ਠੀਕ ਆ, ਕਿਤੋਂ ਕੋਈ ਪੇਂਟ ਨਹੀਂ ਮਾਰਿਆ ਹਨਾ, ਉਵੇਂ ਜਿਵੇਂ ਬਸ ਸਟਿੱਕਰ ਸਟੁੱਕਰ ਜਿਹਾ ਨਾਲ ਦੀ ਸਾਰਾ।
ਹਾਂ, ਨਹੀਂ ਨਹੀਂ, ਜਮ। ਹਾਂ, ਆ ਜੇ ਕੀਤਾ ਹੁੰਦਾ ਤਾਂ ਫਿਰ ਆਹ ਚੀਜ਼ਾਂ ਮਿਟ ਜਾਣੀਆਂ ਸੀ ਨਾ।
ਹਾਂ, ਆਹ ਮਿਟ ਜਾਣੀਆਂ, ਬਿਲਕੁਲ ਬਿਲਕੁਲ।
ਹਾਂ
ਹਾਂ, ਆਪਾਂ ਉਵੇਂ ਹੀ ਛੱਡਤਾ।
ਹਾਂ
ਠੀਕ ਆ, ਠੀਕ ਆ। ਓਕੇ, ਫਸਟ ਪਾਰਟੀ ਹੈ ਨਾ ਵੀਰੇ ਇਹ?
ਹਾਂ, ਫਸਟ ਕੁਆਲਿਟੀ ਦਾ ਹੀ ਆ।
ਫਸਟ ਪਾਰਟੀ ਆ। ਬਾਕੀ ਇੱਧਰ ਪੈਰ ਪੂਰ ਦਾਨ ਦਿਖਾ ਦੇ ਪਿੰਦੂ। ਆ ਪੈਰ ਦਾਨ ਦੇਖ ਸਕਦੇ ਹੋ ਤੁਸੀਂ, ਜਮਾਂ ਹੀ ਸਾਫ ਪਿਆ ਵੀਰੇ ਟਰੈਕਟਰ ਹੈ।
ਹਾਂ, ਬਹੁਤ ਜ਼ਿਆਦਾ ਚੰਗਾ।
ਹਾਂ, ਚੰਗਾ ਟਰੈਕਟਰ ਹੈ ਨਾ।
ਹਾਂ, ਇਹ ਤੇਰਾਂ ਮਾਡਲ ਆ।
ਕਿੰਨਾ ਮਾਡਲ ਦੱਸਿਆ ਸੀ ਇਹ? ਤੇਰਾਂ ਮਾਡਲ ਆ, ਠੀਕ ਆ।
ਹਾਂ,
ਤੇ ਕੀ ਡਿਮਾਂਡ ਕਰਦੇ ਵੀਰੇ ਇਹ?
ਡਿਮਾਂਡ ਤਾਂ ਇਹਦੀ ਚਾਰ ਲੱਖ ਚਾਲੀ ਹਜ਼ਾਰ ਕਰਦੇ ਆ।
ਚਾਰ ਚਾਲੀ, ਠੀਕ ਆ।
ਹਾਂ,
ਕਿੱਥੋਂ ਤੱਕ ਛੱਡੋਗੇ?
ਚਾਰ ਲੱਖ ਪੱਚੀ ਹਜ਼ਾਰ ਦੇ ਦਾਂਗੇ।
ਪੱਚੀ ਹਜ਼ਾਰ ਦਾ, ਠੀਕ ਆ।
ਹਾਂ, ਮਾੜਾ ਮੋਟਾ ਮੌਕੇ ਤੇ ਹੀ।
ਮਾੜਾ ਮੋਟਾ ਮੌਕੇ ਤੇ ਮਾਣ ਤਾਣ ਹੋ ਜੂ ਹਨਾ।
ਹਾਂ ਹਾਂ
ਠੀਕ ਆ, ਪੰਦਰਾਂ ਹਜ਼ਾਰ ਛੱਡਤਾ ਆਪਾਂ।
ਹਾਂ, ਪੰਦਰਾਂ ਛੱਡਤਾ ਜਦੋਂ ਚੱਲ ਕੋਈ ਆ ਜੂ ਹਨਾ ਕੋਲ ਕੋਲ।
ਠੀਕ ਆ, ਬਾਕੀ ਮੌਕੇ ਤੇ ਬਾਅਦ ਘਾਟ ਹੋ ਜੂਗੀ।
ਹਾਂ, ਬਾਅਦ ਘੱਟ ਹੋ ਜੂ।
ਠੀਕ ਆ, ਹੁਣ ਲਾਸਟ ਕਿੰਨੇ ਦਾ ਦੇਣਾ? ਚਾਰ ਚਾਰ ਪੱਚੀ ਦਾ।
ਪੱਚੀ ਦਾ। ਹਾਂ ਹਾਂ, ਪੰਦਰਾਂ ਪਛਾ ਮੌਕੇ ਤੇ ਹੋ ਜੂ।
ਠੀਕ ਆ, ਪੰਦਰਾਂ ਆਪਾਂ ਪਹਿਲਾਂ ਹੀ ਛੱਡਤਾ, ਬਾਕੀ ਮੌਕੇ ਤੇ ਹੋ ਜੂ ਬਾਅਦ ਘਾਟ। ਠੀਕ ਆ, ਤੇ ਆ ਜਾਓ ਇੱਧਰ। ਤੇ ਆ ਵੀ ਬਹੁਤ ਸਾਫ ਪਿਆ ਹੈ ਵੀਰੇ ਟਰੈਕਟਰ, ਇਹ ਵੀ ਰੀਜਨਲ ਆ ਸਾਰਾ।
ਹਾਂ, ਇਹ ਛੇ ਸਾਰਾ ਰੀਜਨਲ ਆ ਟਰੈਕਟਰ।
ਠੀਕ ਆ, ਘੈਂਟ ਆ ਗੱਲਬਾਤ ਹੈ।
ਹਾਂ,
ਠੀਕ ਆ, ਆ ਵੀ ਟਾਇਰ ਟੂਰ ਦਿਖਾ। ਆਹ ਤੇਰਾਂ ਦੇ ਟਾਇਰ ਹੈ ਵੀਰੇ?
ਇਹ ਤੇਰਾਂ ਦੇ ਟਾਇਰ।
ਠੀਕ ਆ, ਤੇਰਾਂ ਦੇ ਟਾਇਰ, ਇਹ ਵੀ ਐਮ ਆਰ ਐਫ ਦੇ ਹੈ ਨਾ?
ਹਾਂ, ਆਰ ਐਮ ਰੂਮ ਸਾਰਾ ਰੀਜਨਲ ਹੀ ਹੈ।
ਹਾਂ, ਰੈਮ ਰੂਮ ਦਿਖਾ ਦੇ ਬਿੰਦੂ। ਆਹ ਦੇਖ ਲਾ, ਲਓ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਬੈਕ ਸਾਈਡ ਵੀ ਦਿਖਾ ਦੇ। ਬਾਕੀ ਆ ਹੁੱਕ ਹੁੱਕ ਬਹੁਤ ਹੈਵੀ ਆ ਨਾ ਵੀਰੇ ਜੋਬਨ।
ਮਗਰਾੜ ਬਹੁਤ ਹੀ ਜ਼ਿਆਦਾ ਸੋਹਣਾ। ਹਾਂ,
ਠੀਕ ਆ, ਇਧਰੋਂ ਵੀ ਦਿਖਾ ਦੇ ਅੰਦਰੋਂ। ਆਹ ਸਟਿੱਕਰ ਸਟੁੱਕਰ ਜੇ ਇਹਦੇ ਵੀ ਨਾਲ ਦੇ ਸਾਰਾ ਕੁਝ।
ਸਾਰੇ ਸਾਰੇ ਨਾਲ ਦੇ ਆ।
ਠੀਕ ਆ।
ਤੋਂ ਤੋਂ ਵੀ ਦਿਖਾ ਦੇ। ਹਾਂ
ਹਾਂ, ਮਗਰਾੜ ਮਰੂੜ। ਠੀਕ ਆ, ਆਹ ਮਗਰਾੜ ਮਰੂੜ ਸਾਰਾ ਕੁਝ ਨਾਲ ਦੇ ਮਿੱਤਰੋ, ਦੇਖ ਸਕਦੇ ਤੁਸੀਂ।
ਹਾਂ,
ਤੇ ਬੈਟਰੀ ਬੂਟਰੀ ਕਿਵੇਂ ਵੀਰੇ ਇਹਦੀ?
ਇਹਦੀ ਬੈਟਰੀ ਜਮਾ ਸਹੀ ਆ। ਹਾਂ ਹਾਂ, ਜਮਾ ਸਹੀ ਆ।
ਸਹੀ ਆ ਜਮਾ? ਠੀਕ ਆ, ਕੰਪਨੀ ਦੀ ਹੈ?
ਯਾਰ ਮੈਂ ਦੇਖੀ ਨਹੀਂ ਬਾਈ ਕਾਹਦੀ ਆ ਯਾਰ ਐਵੇਂ।
ਅੱਛਾ ਅੱਛਾ, ਠੀਕ ਆ, ਜਾਣੀ ਗਾਰੰਟੀ ਆ ਆਪਣੀ।
ਹਾਂ ਹਾਂ ਹਾਂ, ਵਧੀਆ ਸੈਲਫ ਸਟਾਰਟ।
ਪਹਿਲੀ ਸੈਲਫ ਸਟਾਰਟ ਆ ਟਰੈਕਟਰ, ਕੋਈ ਲਾਂਭੇ ਵਾਲਾ ਕੰਮ ਨਹੀਂ ਹਨਾ।
ਹਾਂ, ਪਹਿਲੀ ਸੈਲਫ ਸਟਾਰਟ ਆ। ਨਹੀਂ ਨਹੀਂ ਨਹੀਂ, ਲਾਂਭੇ ਵਾਲਾ ਜਮਾ।
ਲੈ ਮਿੱਤਰਾ, ਇੱਧਰ ਵਾਡੀ ਲਾਈਨ ਦਾ ਦਿਖਾ ਦੇ, ਸਾਰਾ ਓਰੀਜਨਲ ਆ, ਦੇਖ ਸਕਦੇ ਆ। ਪੇਂਟ ਪੂੰਟ ਉਵੇਂ ਹੀ ਛੱਡਿਆ ਜਿਵੇਂ ਬਾਈ ਨੇ, ਕਿਸੇ ਪਾਸੇ ਕੋਈ ਟੱਚਿੰਗ ਵਗੈਰਾ ਨਹੀਂ। ਇਹ ਵੀ ਆਪਾਂ ਖੋਲ ਕੇ ਦਿਖਾ ਦਿੰਦੇ ਹਨਾ।
ਇਹ ਵੀ ਖੋਲ ਕੇ ਦਿਖਾ ਦਿੰਦੇ।
ਲੈ ਆਹ ਦੇਖਦਾ, ਸਟਿੱਕਰ ਸਟੁੱਕਰ ਦਿਖਾ ਬਿੰਦੂ। ਆਹ ਦੇਖ ਸਕਦੇ ਮਿੱਤਰੋ।
ਸ਼ੋਰ ਸ਼ਾਰ ਸਾਰੀ ਰੀਜਨਲ ਆ।
ਹਾਂ, ਰੇਡੀਏਟਰ ਬਹੁਤ ਸਾਫ਼ ਪਿਆ ਵੀਰੇ ਹਨਾ।
ਹਾਂ,
ਲੈ ਸਾਰਾ ਕੁਛ।
ਇਹਦੀ ਤਾਂ ਪਾਸਿੰਗ ਵੀ ਹੈਗੀ ਆ
ਅੱਛਾ, ਇਹਦੀ ਪਾਸਿੰਗ ਆ ਕਿੰਨੇ ਤੱਕ ਆ ਵੀਰੇ?
ਛੱਬੀ ਤੱਕ।
ਅੱਛਾ, ਛੱਬੀ ਤੱਕ ਪਾਸਿੰਗ ਆ।
ਹਾਂ,
ਠੀਕ ਆ ਠੀਕ ਆ ਠੀਕ ਆ। ਇੱਧਰੋਂ ਦਿਖਾ, ਇਹ ਹਿੱਸਾ ਹੁੱਸਾ ਦਿਖਾ ਦੇ ਪਿੰਦੂ।
ਮੋ ਮੋਗੇ ਮੋਗੇ ਦਾ ਹੀ ਨੰਬਰ ਆ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਵਾ।
ਠੀਕ ਆ ਜੀ। ਅੱਛਾ, ਸਰਕਾਰੀ ਨੰਬਰ ਪਲੇਟਾਂ ਲੱਗੀਆਂ, ਠੀਕ ਆ। ਆਹ ਮਰਾੜ ਮਰੂੜ ਲੱਗਿਆ ਹੈ ਮੂਹਰਲੇ ਟਾਇਰਾਂ ਤੇ।
ਹਾਂ, ਟਾਇਰ ਟਾਇਰਾਂ ਤੇ ਤਾਂ ਹਜੇ ਐਮ ਆਰ ਐਫ ਵੀ ਉਧਰਲੇ ਤੇ ਪਿਆ ਵਾ ਮਾੜਾ ਜਿਹਾ।
ਠੀਕ ਆ। ਅੱਛਾ ਠੀਕ ਆ। ਅੱਛਾ, ਉਹ ਮਾਰ ਕੇ ਉਵੇਂ ਹੀ ਪਏ ਹੈ।
ਹਾਂ, ਮਾਰ ਕੇ ਉਵੇਂ ਹੀ ਪਿਆ।
ਅੱਛਾ, ਆ ਲੈ, ਇਹਦਾ ਮਤਲਬ ਟਰੈਕਟਰ ਹੀ ਬਹੁਤ ਘੱਟ ਚੱਲਿਆ ਹੈ।
ਹਾਂ, ਬਹੁਤ ਚੱਲਿਆ ਘਰ।
ਠੀਕ ਆ ਠੀਕ ਆ, ਓਰੀਜਨਲ ਹੀ ਚੱਲਿਆ।
ਹਾਂ, ਹਿੱਸੇ ਹੁੱਸੇ ਦਾ ਵੀ ਆਮ ਹਿੱਸੇ ਤੋਂ ਹੋ ਜਾਂਦਾ ਵਾ।
ਠੀਕ ਆ। ਹਾਂ, ਹਿੱਸਾ ਬਹੁਤ ਸਾਫ਼ ਪਿਆ ਹਨਾ ਵੀਰੇ।
ਹਾਂ
ਲੈ ਮਿੱਤਰਾਂ ਦਿਖਾ ਦੇ, ਇਧਰੋਂ ਵੀ ਦਿਖਾ ਦੇ ਯਾਰ, ਐਮ ਰੂਮ ਦਿਖਾ ਦੇ। ਤੇ ਬਾਕੀ ਪੈਰ ਪੂਰ ਦਾਣੇ ਇਹਦੇ ਵੀ ਵੀਰੇ ਸਾਫ਼ ਪਿਆ ਬਿਲਕੁਲ ਹਨਾ।
ਹਾਂ ਬਾਈ,
ਤੇ ਆਹ ਦਿਖਾ ਸਟਿੱਕਰ ਸਟੁੱਕਰ ਪਿੰਦੂ। ਇਹ ਕਿਹੜੀ ਪਾਰਟੀ ਹੈ ਵੀਰੇ?
ਇਹ ਦੂਜੀ ਬਾਲਟੀ।
ਅੱਛਾ, ਇਹ ਦੂਜੀ ਪਾਰਟੀ ਹੈ।
ਹਾਂ
ਠੀਕ ਆ ਠੀਕ ਆ। ਤੇ ਆਹ ਵੀ ਸਟਿੱਕਰ ਸੁੱਕਰ ਸਾਰਾ ਕੁਛ ਮਤਲਬ ਕਹਿਣ ਦਾ ਓਰੀਜਨਲ ਆ ਟਰੈਕਟਰ, ਕੋਈ ਲਾਂਭੇ ਵਾਲਾ ਕੰਮ ਨਹੀਂ ਹਨਾ।
ਹਾਂ, ਰੀਜਨਲ। ਨਹੀਂ, ਬਾਕੀ ਜਿਹਨੇ ਆਪਦਾ ਚੈੱਕ ਚੈੱਕ ਕਰ ਲਵੇ ਆਪਦਾ ਜਿਹਨੇ, ਹਨਾ।
ਠੀਕ ਆ, ਵਾਹ ਕੇ ਚੈੱਕ ਕਰਕੇ ਲਿਆ ਸਕਦਾ ਤਸੱਲੀ ਨਾਲ।
ਹਾਂ
ਠੀਕ ਆ, ਭਾਵੇਂ ਆਪਦਾ ਕਾਰੀਗਰ ਲੈ ਆਉਣਾ, ਕੋਈ ਚੱਕਰ ਨਹੀਂ ਹਨਾ।
ਹਾਂ ਹਾਂ, ਕੋਈ ਗੱਲ ਨਹੀਂ।
ਠੀਕ ਆ ਵੀਰੇ। ਤੇ ਇਹਦੀ ਕੀ ਡਿਮਾਂਡ ਕਰਦੇ ਵੀਰੇ ਆਪਾਂ?
ਇਹਦੀ ਡਿਮਾਂਡ ਦੋ ਲੱਖ ਅੱਸੀ ਹਜ਼ਾਰ ਰੁਪਈਆ।
ਦੋ ਅੱਸੀ।
ਹਾਂ, ਸੱਤਰ ਹਜ਼ਾਰ।
ਠੀਕ ਆ। ਕਿੱਥੋਂ ਤੱਕ ਛੱਡਾਂਗੇ? ਸੱਤਰ ਦਾ ਦਸ ਹਜ਼ਾਰ ਵੀ ਛੱਡਤਾ ਹੈ।
ਹਾਂ, ਬਸ ਮਾੜਾ ਮੋਟਾ ਇਹਦਾ ਵੀ ਮੌਕੇ 'ਤੇ ਹੋ ਜੂਗਾ।
ਠੀਕ ਆ, ਮੌਕੇ ਤੇ ਹੋ ਜੂ, ਹੋਰ ਜ਼ਿਆਦਾ ਨਹੀਂ ਹੋਣਾ।
ਹਾਂ, ਜ਼ਿਆਦਾ ਨਹੀਂ ਹੋਣਾ। ਹਾਂ ਹਾਂ, ਟਰੈਕਟਰ ਜ਼ਿਆਦਾ ਚੱਲਿਆ।
ਬਾਕੀ ਟਰੈਕਟਰ ਬਹੁਤ ਸਾਫ਼ ਪਿਆ, ਰੇਟ ਪਹਿਲੇ ਜਾਇਜ਼ ਰੱਖਤਾ।
ਹਾਂ
ਠੀਕ ਆ, ਦੂਰੋਂ ਦਿਖਾ ਦੇ ਬਿੰਦੂ ਇੱਕ ਵਾਰੀ। ਲਓ ਵੀ ਮਿੱਤਰੋ, ਪਿੰਡ ਤਖਾਨ ਵੱਧ ਦੇ ਵਿੱਚ ਖੜਿਆ ਟਰੈਕਟਰ, ਤੁਸੀਂ ਦੇਖ ਸਕਦੇ ਬਾਈ ਜੋਬਨ ਕੋਲੇ ਬਿਲਕੁਲ ਕੋਕਾ ਪੀਸ ਆ ਤੇ ਸ਼ੋਰੂਮ ਕੰਡੀਸ਼ਨ ਟਰੈਕਟਰ ਆ। ਘੁੰਮ ਕੇ ਦਿਖਾ ਦੇ ਬਿੰਦੂ ਮਾੜਾ ਇੱਧਰ ਦੀ ਆ ਜਾ। ਆਹ ਦੇਖ ਸਕਦੇ ਹੋ ਤੁਸੀਂ, ਪੈਰ ਪੂਰ ਦਾ ਬਿਲਕੁਲ ਸਾਫ਼ ਹੈ, ਮਗਰਾੜ ਮਰੂੜ ਜਮਾ ਸਾਫ਼ ਪਿਆ, ਕਿਸੇ ਪਾਸੇ ਕੋਈ ਜੰਗ ਵਗੈਰਾ ਨਹੀਂ ਲੱਗਿਆ। ਤੇ ਬਾਕੀ ਡੰਡਾ ਪੱਟੀ ਸਾਰਾ ਕੁਝ ਨਾਲ ਮਿਲੂ ਹਨਾ ਵੀਰੇ।
ਹਾਂ, ਸਾਰਾ ਕੁਝ ਨਾਲ।
ਠੀਕ ਆ ਠੀਕ। ਇਹ ਫਾਸਟ ਪਾਰਟੀ ਆ, ਸੈਕਿੰਡ ਹਨਾ? ਨਾ, ਇਹ ਸੈਕਿੰਡ ਆ, ਆਹ ਫਾਸਟ ਆ।
ਨਹੀਂ, ਇਹ ਫਸਟ, ਇਹ ਸੈਕਿੰਡ ਆ, ਉਹ ਫਸਟ।
ਅੱਛਾ, ਆਹ ਸੈਕਿੰਡ ਆ, ਫਾਸਟ ਆ ਹਨਾ।
ਹਾਂ,
ਠੀਕ ਆ। ਬਾਕੀ ਆਪਾਂ ਬਾਈ ਦਾ ਨੰਬਰ ਬੋਲ ਦਾਂਗੇ, ਉਸ ਨੰਬਰ ਤੇ ਸਾਰੀ ਜਾਣਕਾਰੀ ਲੈ ਸਕਦੇ ਹੋ। ਤੇ ਨੰਬਰ ਬੋਲੇ ਵੀਰੇ ਜੋ ਹੁਣ ਆਪਣਾ।
ਮੇਰਾ ਨੰਬਰ ਆ ਅਠਾਨਵੇਂ ਸੱਤ ਸੱਤਰ ਬਾਈ ਸੱਤ ਸਤਾਰਾਂ, ਬਾਈ ਸੱਤ ਸਤਾਰਾਂ।
ਅਠਾਨਵੇਂ ਅਠਾਨਵੇਂ ਸੱਤ ਸੱਤਰ ਬਾਈ ਸੱਤ ਸਤਾਰਾਂ, ਇੱਕ ਹੀ ਨੰਬਰ ਹੈ ਵੀਰੇ।
ਹਾਂ, ਇੱਕ ਹੀ ਨੰਬਰ।
ਠੀਕ ਆ। ਲਓ ਮੇਰਾ ਇਹ ਇਸ ਨੰਬਰ ਤੇ ਸਾਰੀ ਜਾਣਕਾਰੀ ਤੁਸੀਂ ਬਾਈ ਜੋਬਨ ਤੋਂ ਲੈ ਸਕਦੇ ਹੋ।
ਹਾਂ
ਪਿੰਡ ਤਖਾਨ ਵੱਧ ਆ ਜੀ, ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ ਨਾ ਵੀਰੇ।
ਹਾਂ।
ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਜਿਹੜਾ ਵੀ ਚਾਹਵਾਨ ਆ ਟਰੈਕਟਰ ਦਾ ਤੇ ਟਰੈਕਟਰ ਤੁਸੀਂ ਲਿਜਾ ਸਕਦੇ।
ਇਹ ਵੀ ਇੱਥੇ ਹਿੱਸੇ ਦਾ ਸਾਰਾ ਓਰੀਜਨਲ ਹੀ ਆ।
ਹਾਂਜੀ।
ਇਹ ਵੀ ਇੱਥੇ ਹਿੱਸੇ ਤੋਂ ਸਾਰਾ ਹੀ ਓਰੀਜਨਲ ਆ।
ਅੱਛਾ, ਹਿੱਸਾ ਸਾਰੇ ਹੀ ਓਰੀਜਨਲ ਆ।
ਹਾਂ, ਸਾਰਾ ਹੀ ਓਰੀਜਨਲ।
ਹਿੱਸਾ ਸਾਫ ਬਹੁਤ ਪਿਆ ਹਨਾ ਬਈ।
ਹਾਂ ਬਹੁਤ।
ਲਓ ਵੀ ਮਿੱਤਰੋ, ਦੇਖ ਸਕਦੇ ਹੋ। ਬਾਕੀ ਆ ਭੱਠੀ ਭੁੱਠੀ ਬਹੁਤ ਸਾਫ ਪਈ ਆ ਯਾਰ, ਹੈ
ਹਾਂ।
ਆ ਵੀ ਸਾਫ ਹੀ ਪਈ ਆ। ਲੈ, ਪੇਂਟ ਪੂੰਟ ਉਵੇਂ ਹੀ ਪਿਆ ਵਾ।
ਹਾਂ, ਉਵੇਂ ਹੀ ਪਿਆ।
ਠੀਕ ਆ। ਲਓ ਮਿੱਤਰੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ।